ਸ੍ਰੀ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਦਾ ਪਾਵਨ ਪਵਿੱਤਰ ਸਥਾਨ ਹੈ। ਇਸ ਸਥਾਨ ਤੇ ਸਤਿਗੁਰੂ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੇ ਜਿਸ ਸਮੇਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੋਂ ਗੁਰਤਾ ਗੱਦੀ ਪ੍ਰਾਪਤ ਕੀਤੀ ਕਰਤਾਰਪੁਰ ਸਾਹਿਬ ਦੀ ਧਰਤੀ ਤੋਂ, ਫਿਰ ਮਹਾਰਾਜ ਸਾਹਿਬ ਜੀ ਇੱਥੇ ਆਪਣੇ ਭੂਆ ਜੀ ਦੇ ਘਰ ਮਾਤਾ ਮਾਈ ਭਰਾਈ ਸਾਹਿਬ ਜੀ ਦੇ ਸਥਾਨ ਤੇ ਆਏ। ਛੇ ਮਹੀਨੇ ਇੱਥੇ ਅਲੋਪ ਰਹੇ। ਬਾਬਾ ਬੁੱਢਾ ਸਾਹਿਬ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਸੰਗਤਾਂ ਨੇ ਬੇਨਤੀ ਕੀਤੀ ਵੀ ਮਹਾਰਾਜ ਬਾਬਾ ਬੁੱਢਾ ਸਾਹਿਬ ਜੀ, ਵੀ ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਆਪ ਜੀ ਨੂੰ ਵਰ ਦਿੱਤਾ ਹੈ, ਬੁੱਢਿਆ ਤੇ ਇੱਥੋਂ ਕਦੇ ਓਹਲੇ ਨਾ ਹੋਸਾਂ, ਤੇ ਮਹਾਰਾਜ ਆਪ ਜੀ ਕਿਰਪਾ ਕਰੋ, ਛੇ ਮਹੀਨੇ ਹੋ ਗਏ ਆ ਮਹਾਰਾਜ ਸਾਹਿਬ ਜੀ ਦੇ ਅਜੇ ਦਰਸ਼ਨ ਨਹੀਂ ਹੋਏ ਸੰਗਤਾਂ ਨੂੰ, ਬੜੀਆਂ ਉਤਾਵਲੀਆਂ ਨੇ, ਆਪ ਜੀ ਕਿਰਪਾ ਕਰੋ ਤੇ ਦਰਸ਼ਨ ਕਰਵਾਓ। ਤੇ ਸਤਿਗੁਰੂ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਇੱਥੇ ਖਡੂਰ ਸਾਹਿਬ ਦੀ ਧਰਤੀ ਤੇ ਸੀਗੇ ਤੇ ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ ਵੀ ਜਿਵੇਂ ਗੁਰੂ ਨਾਨਕ ਸਾਹਿਬ ਨੂੰ ਭਾਇਆ ਉਵੇਂ ਦਰਸ਼ਨ ਹੋਣਗੇ ਸਾਰੀਆਂ ਸੰਗਤਾਂ ਨੂੰ। ਫਿਰ ਇੱਥੇ ਜਦੋਂ ਬਾਬਾ ਬੁੱਢਾ ਸਾਹਿਬ ਜੀ ਸੰਗਤਾਂ ਦੇ ਸਮੇਤ ਆਏ, ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਆ, ਤੇ ਮਾਤਾ ਮਾਈ ਭਰਾਈ ਸਾਹਿਬ ਜੀ ਦੇ ਸਥਾਨ ਤੇ ਆਣ ਕੇ ਤੇ ਮਾਤਾ ਜੀ ਨੂੰ ਸ੍ਰੀ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਨੇ ਬੇਨਤੀ ਕੀਤੀ ਸੀ, ਕਿਉਂਕਿ ਰਿਸ਼ਤੇ ਵਜੋਂ ਭੂਆ ਜੀ ਸੀ ਮਾਤਾ ਜੀ, ਤੇ ਕਿਹਾ ਸੀ ਭੂਆ ਜੀ ਕਿਰਪਾ ਕਰਿਓ, ਕੋਈ ਵੀ ਆਵੇ ਆਪ ਜੀ ਨੇ ਦੱਸਣਾ ਨਹੀਂ ਹੈ ਸਾਡੇ ਬਾਰੇ ਵੀ ਅਸੀਂ ਇੱਥੇ ਆਏ ਹਾਂ, ਇਸ ਗੱਲ ਦਾ ਆਪ ਜੀ ਨੇ ਖਿਆਲ ਰੱਖਣਾ ਹੈ। ਤੇ ਮਾਤਾ ਜੀ ਨੇ ਵੀ ਕਿਹਾ ਵੀ ਸੱਤ ਵਚਨ ਹੈ। ਤੇ ਜਦੋਂ ਬਾਬਾ ਬੁੱਢਾ ਸਾਹਿਬ ਜੀ ਨੇ ਆਣ ਕੇ ਮਾਤਾ ਮਾਈ ਭਰਾਈ ਜੀ ਨੂੰ ਪੁੱਛਿਆ ਵੀ ਮਾਤਾ ਜੀ ਇੱਥੇ ਸ੍ਰੀ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਆਏ ਨੇ, ਉਹਨਾਂ ਕਿਹਾ ਵੀ ਸਾਨੂੰ ਨਹੀਂ ਪਤਾ। ਫਿਰ ਮਹਾਰਾਜ ਸਾਹਿਬ ਜੀ ਨੇ ਉਹ ਜਿਹੜੇ ਦਰਵਾਜ਼ੇ ਦੇ ਅੰਦਰ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਸੁਭਾਇਮਾਨ ਸੀ, ਸਮਾਧੀ ਲੀਨ ਸੀ ਨਾ, ਉਥੇ ਬਾਬਾ ਬੁੱਢਾ ਸਾਹਿਬ ਜੀ ਨੇ ਚੂਲ ਉਸ ਦਰਵਾਜ਼ੇ ਦੀ ਤੋੜੀ ਦੇ ਅੰਦਰ ਜਾ ਕੇ ਦਰਸ਼ਨ ਕੀਤੇ। ਤੇ ਜਿਸ ਸਮੇਂ ਦਰਸ਼ਨ ਕੀਤੇ ਤੇ ਸਤਿਗੁਰੂ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਦਾ ਸਰੀਰ ਜਿਹੜਾ ਸੀ ਨਿਰਬਲ ਹੋ ਚੁੱਕਿਆ ਸੀਗਾ, ਬਲ ਤੋਂ ਹੀਣਾ ਹੋ ਚੁੱਕਿਆ ਸੀ, ਕਿਉਂਕਿ ਛੇ ਮਹੀਨੇ ਕੋਈ ਜਲ ਪਾਣੀ ਨਹੀਂ ਮਹਾਰਾਜ ਸਾਹਿਬ ਜੀ ਨੇ ਛਕਿਆ। ਫਿਰ ਸਤਿਗੁਰੂ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੂੰ ਸਮਾਧੀ ਉਥਾਨ ਕੀਤਾ ਬਾਬਾ ਬੁੱਢਾ ਸਾਹਿਬ ਜੀ ਨੇ ਬੇਨਤੀ ਕਰਕੇ। ਤੇ ਬਾਬਾ ਬੁੱਢਾ ਸਾਹਿਬ ਜੀ ਨੇ ਕਿਹਾ ਵੀ ਮਹਾਰਾਜ ਕਿਰਪਾ ਕਰੋ, ਹੁਣ ਆਪ ਜੀ ਸਾਰੀਆਂ ਸੰਗਤਾਂ ਨੂੰ ਦਰਸ਼ਨ ਦਿਓ ਤੇ ਨਾਲੇ ਮੈਨੂੰ ਕੋਈ ਉਪਦੇਸ਼ ਬਖਸ਼ੋ। ਤੇ ਉੱਥੇ ਬਾਬਾ ਬੁੱਢਾ ਸਾਹਿਬ ਜੀ ਨੂੰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ ਵੀ ਤਿਨ ਕੋ ਕਿਆ ਉਪਦੇਸੀਆ ਜਿਨ ਗੁਰੂ ਨਾਨਕ ਦੇਵ, ਜਿਨ੍ਹਾਂ ਨੂੰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਉਪਦੇਸ਼ ਦਿੱਤਾ ਹੋਵੇ ਅਸੀਂ ਕੀ ਉਪਦੇਸ਼ ਦੇ ਸਕਦੇ ਹਾਂ। ਸਾਡੇ ਵੱਡੇ ਸਤਿਗੁਰੂ ਜੀ ਨੇ, ਸਾਡੇ ਵੱਡੇ ਸਤਿਗੁਰੂ ਖਸਮ ਨੇ, ਮਾਲਕ ਨੇ, ਪਤੀ ਪਰਮੇਸ਼ਰ ਨੇ, ਉਹਨਾਂ ਨੇ ਜਦੋਂ ਸਾਰਿਆਂ ਨੂੰ ਉਪਦੇਸ਼ ਤੁਹਾਨੂੰ ਬਾਬਾ ਬੁੱਢਾ ਸਾਹਿਬ ਜੀ ਦੇ ਦਿੱਤਾ ਵੀ ਬੁੱਢਿਆ ਤੇ ਇੱਥੋਂ ਕਦੇ ਉਹਲੇ ਨਾ ਹੋ ਸਕਦੇ, ਤੋਂ ਪਿੱਛੇ ਕੋਈ ਰਹਿ ਹੀ ਨਹੀਂ ਗਿਆ। ਇਹ ਕਰਕੇ ਤੁਸੀਂ ਬਾਬਾ ਬੁੱਢਾ ਸਾਹਿਬ ਜੀ ਸਿੱਖੀ ਦੇ ਥੰਮ ਵੀ ਹੋ। ਇਹ ਕਰਕੇ ਤੁਹਾਡੇ ਕੋਲ ਚੀਜ਼ ਕੋਈ ਵੀ ਲੁਕੀ ਛਿਪੀ ਨਹੀਂ ਹੈ, ਜਿਹੜੇ ਵੀ ਸਰੂਪ ਵਿੱਚ ਆ, ਜਿਹੜੇ ਵੀ ਹਾਲਤ ਵਿੱਚ ਅਸੀਂ ਤੁਹਾਡੇ ਤੋਂ ਪ੍ਰਤੱਖ ਹਾਂ, ਤੁਹਾਡੇ ਤੋਂ ਕਦੇ ਗੁਪਤ ਨਹੀਂ ਆ, ਲੁਕੇ ਨਹੀਂ ਆ। ਬਾਕੀ ਸੰਗਤਾਂ ਕੋਲ ਲੁਕੇ ਛਿਪੇ ਰਹਿ ਸਕਦੇ, ਗੁਪਤ ਰਹਿ ਸਕਦੇ, ਪਰ ਤੁਹਾਡੇ ਕੋਲੋਂ ਕਦੀ ਵੀ ਨਹੀਂ ਲੁਕਿਆ ਜਾਵੇਗਾ।
ਫਿਰ ਉਸ ਸਥਾਨ ਤੋਂ ਉੱਠ ਕਰਕੇ ਸ੍ਰੀ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਦੇ ਇੱਥੇ ਆਏ ਆ ਮੱਲ ਅਖਾੜੇ ਸਾਹਿਬ। ਇੱਥੇ ਆਣ ਕੇ ਫਿਰ ਮਹਾਰਾਜ ਸਾਹਿਬ ਜੀ ਨੇ ਦੀਵਾਨ ਸਜਾਇਆ ਹੈ। ਸਾਰੀਆਂ ਸੰਗਤਾਂ ਬੜੇ ਪ੍ਰੇਮ ਦੇ ਨਾਲ ਦੀਵਾਨ ਸਰਵਣ ਕੀਤਾ, ਕੀਰਤਨ ਹੋਇਆ, ਗੁਰੂ ਦੀਆਂ ਵਿਚਾਰਾਂ ਹੋਈਆਂ, ਗੁਰਬਾਣੀ ਦੇ ਇਲਾਹੀ ਕੀਰਤਨ ਦੇ ਨਾਲ ਆਨੰਦ ਮਾਣਿਆ ਸਾਰੀਆਂ ਸੰਗਤਾਂ ਨੇ। ਜਿਵੇਂ ਆਪ ਸੰਗਤਾਂ ਸਜੀਆਂ, ਇਸੇ ਪ੍ਰਕਾਰ ਹੀ ਸਾਰੀਆਂ ਸੰਗਤਾਂ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਦੇ ਇੱਥੇ ਸਜਣ ਤੇ ਸਾਰੀਆਂ ਸਜ- ਸਜੀਆਂ ਸਨ, ਕਿਉਂਕਿ ਸਰੀਰ ਰੂਪ ਕਰਕੇ ਮਹਾਰਾਜ ਸਾਹਿਬ ਜੀ ਇੱਥੇ ਵਰਤਦੇ ਰਹੇ ਆ। ਬਾਰਾਂ ਸਾਲ ਮਹਾਰਾਜ ਸਾਹਿਬ ਜੀ ਨੇ ਇੱਥੇ ਹੀ ਰਹਿ ਕੇ ਤੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਕੀਤਾ ਵਾ। ਕਿਤੇ ਮਹਾਰਾਜ ਸਾਹਿਬ ਜੀ ਬਾਹਰ ਨਹੀਂ ਗਏ। ਹਾਂ, ਇੱਕੋ ਵਾਰ ਗਏ ਆ, ਜਦੋਂ ਸਤਿਗੁਰੂ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੂੰ ਖਹਿਰੇ ਜੱਟਾਂ ਨੇ ਤਵੇ ਦੇ ਮਗਰ ਲਾ ਕੇ ਆਖਿਆ ਸੀ ਵੀ ਮਹਾਰਾਜ ਤੁਸੀਂ ਇੱਥੋਂ ਚਲੇ ਜਾਓ, ਅਸੀਂ ਮੀਂਹ ਪਵਾਉਣਾ ਵਾ, ਜੇ ਤੇ ਤੁਸੀਂ ਪਵਾ ਸਕਦੇ ਤੇ ਤਾਂ ਵੀ ਠੀਕ ਆ, ਜੇ ਨਹੀਂ ਪਵਾ ਸਕਦੇ ਤੇ ਤੁਸੀਂ ਖਡੂਰ ਸਾਹਿਬ ਦੀ ਧਰਤੀ ਨੂੰ ਛੱਡ ਕੇ ਚਲੇ ਜਾਓ। ਸਤਿਗੁਰੂ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਨੇ ਚਾਦਰਾ ਮੋਢੇ ਤੇ ਰੱਖਿਆ ਤੇ ਮਹਾਰਾਜ ਸਾਹਿਬ ਜੀ ਇੱਥੋਂ ਚੱਲ ਕੇ ਤੇ ਖਾਨ ਛਾਪੜੀ ਵਾਲੇ ਸਥਾਨ ਤੇ ਚਲੇ ਗਏ। ਭਲੀ ਸੁਹਾਵੀ ਛਾਪਰੀ ਜਾ ਮੈਂ ਗੁਣ ਗਾਏ, ਕਿਤੇ ਹੀ ਕਾਮ ਨਾ ਧੌਲ ਹਰ ਜਿਤ ਹਰ ਬਿਸਰਾਏ। ਫਿਰ ਉੱਥੇ ਜਾ ਕੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਬੜਾ ਲੰਮਾ ਸਮਾਂ ਰਹੇ। ਫੇਰ ਸਾਧ ਸੰਗਤ ਜੀ ਜਦੋਂ ਮੀਂਹ ਨਾ ਪਿਆ ਨਾ, ਤੇ ਬਾਬਾ ਅਮਰਦਾਸ ਜੀ ਨੂੰ ਸਤਿਗੁਰੂ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਨੇ ਗੋਇੰਦਵਾਲ ਸਾਹਿਬ ਆਪਣੇ ਹੁੰਦਿਆਂ ਹੀ ਭੇਜ ਦਿੱਤਾ ਸੀਗਾ ਵੀ ਤੁਸੀਂ ਉਹ ਨਗਰੀ ਨੂੰ ਜਾ ਕੇ ਵਸਾਓ, ਗੋਂਦੇ ਖੱਤਰੇ ਦੀ ਬੇਨਤੀ ਸੁਣ ਕੇ। ਫਿਰ ਮਹਾਰਾਜ ਸਾਹਿਬ ਜੀ ਉੱਥੇ ਹੀ ਸਨ, ਸਤਿਗੁਰੂ ਗੁਰੂ ਅਮਰਦਾਸ ਜੀ ਮਹਾਰਾਜ। ਉੱਥੋਂ ਫਿਰ ਜਦੋਂ ਦਰਸ਼ਨ ਕਰਨ ਵਾਸਤੇ ਆਏ ਨਾ ਸਵੇਰੇ, ਤੇ ਆਣ ਕੇ ਸੰਗਤਾਂ ਨੂੰ ਪੁੱਛਿਆ ਵੀ ਮਹਾਰਾਜ ਸਾਹਿਬ ਜੀ ਕਿੱਥੇ ਆ? ਤੇ ਸੰਗਤਾਂ ਨੇ ਦੱਸਿਆ ਵੀ ਇਦਾਂ ਕਰਕੇ ਤਵੇ ਦੇ ਈਰਖਾ ਨੇ ਈਰਖਾ ਦੇ ਵੱਸ ਹੋ ਗਏ ਤੇ ਜੱਟਾਂ ਨੇ ਕਹਿ ਦਿੱਤਾ ਮਹਾਰਾਜ ਤੁਸੀਂ ਇਹਨੂੰ ਛੱਡ ਕੇ ਚਲੇ ਜਾਓ ਧਰਤੀ ਨੂੰ। ਫਿਰ ਉਹ ਛੱਡ ਕੇ ਤੇ ਖਾਨ ਛਾਪੜੀ ਵਾਲੇ ਸਥਾਨ ਤੇ ਚਲੇ ਗਏ ਆ। ਤੇ ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ, ਧੰਨ ਗੁਰੂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਵੀ ਹੁਣ ਮੀਂਹ ਪੈ ਗਿਆ ਵਾ, ਇਹਨਾਂ ਨੂੰ ਪੁੱਛੋ ਖਾਂ ਜੱਟਾਂ ਨੂੰ। ਫਿਰ ਉਹਨਾਂ ਨੇ ਕਿਹਾ ਵੀ ਨਹੀਂ ਮਹਾਰਾਜ ਮੀਂਹ ਤੇ ਪਿਆ ਕੋਈ ਨਹੀਂਗਾ। ਫੇਰ ਜੇ ਸਤਿਗੁਰੂ ਗੁਰੂ ਅਮਰਦਾਸ ਜੀ ਕਹਿਣ ਲੱਗੇ ਵੀ ਜੇ ਨਹੀਂ ਨਾ ਮੀਂਹ, ਤਵੇ ਨੂੰ ਪੁੱਛੋ ਵੀ ਜੇ ਮੀਂਹ ਪਵਾ ਸਕਦਾ ਠੀਕ ਹੈ, ਜੇ ਨਹੀਂ ਪਵਾ ਸਕਦਾ ਤੇ ਸਤਿਗੁਰੂ ਗੁਰੂ ਅੰਗਦ ਸਾਹਿਬ ਜੀ ਦਾ ਸਿੱਖ ਹੀ ਪਵਾ ਸਕਦਾ, ਭਾਵ ਕਿ ਮੈਂ ਹੀ ਪਵਾ ਸਕਦਾ ਆ। ਫੇਰ ਸਤਿਗੁਰੂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਇਹ ਬਚਨਾਂ ਨੂੰ ਸੁਣ ਕੇ ਤੇ ਉਹ ਤਵੇ ਦੇ ਕੋਲ ਸਾਰੇ ਜੱਟ ਗਏ ਤੇ ਜੱਟਾਂ ਜਾ ਕੇ ਆਖਿਆ ਵੀ ਤਵਾ ਜੀ ਮੀਂਹ ਪਵਾਓ, ਤੇ ਤਵਾ ਜੀ ਅੱਗੋਂ ਬੂਹਾ ਹੀ ਨਾ ਖੋਲ੍ਹਣ। ਫੇਰ ਜੱਟਾਂ ਨੇ ਸਾਧ ਸੰਗਤ ਜੀ ਤਗੜਿਆਂ ਹੋ ਗਏ, ਬੂਹਾ ਤੋੜ ਦਿੱਤਾ, ਚੂਲਾ ਤੋੜ ਕੇ ਭੰਨ ਕੇ ਤੇ ਉਹਨੂੰ ਅੰਦਰੋਂ ਫਿਰ ਬਾਹਰ ਕੱਢਿਆ ਨਾ, ਜਦੋਂ ਆਖਿਆ ਵੀ ਮੀਂਹ ਪਵਾ, ਤੇ ਉਹ ਕਰੇ ਵੀ ਮੈਂ ਕਿਹੜਾ ਕੱਛ 'ਚ ਬੰਨਿਆ ਮੀਂਹ, ਆਪੇ ਪਵਾ ਦਾਂਗਾ, ਮੰਤਰ ਜੰਤਰ ਮਾਰਨ ਡਿਆ ਬਥੇਰੇ, ਜੇਰਾ ਕਰੋ ਹੌਸਲਾ ਰੱਖੋ, ਪਵਾ ਦੂੰਗਾ ਮੀਂਹ। ਜਦੋਂ ਇਹੋ ਜਿਹੀਆਂ ਗੱਲਾਂ ਕੀਤੀਆਂ ਜੱਟਾਂ ਨੂੰ ਚੜ੍ਹ ਗੁੱਸਾ ਗਿਆ। ਉਹਨਾਂ ਫੜ ਕੇ ਸਾਧ ਸੰਗਤ ਜੀ ਤਵੇ ਨੂੰ ਨਾ ਆਪੋ ਆਪਣੀਆਂ ਪੈਲੀਆਂ, ਸਤਿਗੁਰੂ ਗੁਰੂ ਅਮਰਦਾਸ ਜੀ ਕਹਿੰਦੇ ਆਪੋ ਆਪਣੀਆਂ ਪੈਲੀਆਂ 'ਚ ਲੈ ਜਾਓ ਜਿੱਥੇ ਜਿੱਥੇ ਵੀ ਜ਼ਮੀਨਾਂ ਆ। ਫਿਰ ਉਹ ਆਪੋ ਆਪਣੀਆਂ ਜੱਟ ਜਿਹੜੇ ਸੀ ਸੌ ਕਿੱਲੇ ਵਾਲੇ, ਪੰਜਾਹ ਕਿੱਲੇ ਵਾਲੇ, ਵੀਹ ਕਿੱਲਿਆਂ ਵਾਲੇ, ਉਹਨਾਂ ਦਾ ਜ਼ੋਰ ਸੀ, ਉਹ ਚੁੱਕ ਕੇ ਤੇ ਆਪਣੇ ਆਪਣੀ ਪੈਲੀ 'ਚ ਲੈ ਗਏ। ਤੇ ਉਹ ਜਿਹੜੇ ਗਰੀਬ ਸੀ ਜਾਂ ਵਿਚਾਰੇ ਮਾਤੜ ਸੀਗੇ, ਕਿੱਲੇ ਵਾਲੇ, ਦੋ ਕਿੱਲਿਆਂ ਵਾਲੇ, ਉਹ ਸਤਿਗੁਰੂ ਗੁਰੂ ਅਮਰਦਾਸ ਜੀ ਦੇ ਕੋਲ ਆਏ। ਆਣ ਕੇ ਬੇਨਤੀ ਕਰਨ ਲੱਗੇ ਵੀ ਬਾਬਾ ਜੀ ਸਤਿਗੁਰੂ ਅਮਰਦਾਸ ਜੀ, ਵੀ ਤੁਸਾਂ ਹੁਕਮ ਕੀਤਾ ਸੀ ਵੀ ਜਿਹਦੀ ਜਿਹੜੀ ਵੀ ਪੈਲੀ 'ਚ ਜਾਵੇਗਾ ਉੱਥੇ ਉੱਥੇ ਮੀਂਹ ਪਵੇਗਾ, ਤੇ ਪੰਜਾਹ ਕਿੱਲਿਆਂ ਵਾਲੇ ਸੌ ਕਿੱਲਿਆਂ ਵਾਲੇ ਲਈ ਜਾਂਦੇ ਆ ਧੂਕੇ ਵੀਹਾਂ ਕਿੱਲਿਆਂ ਵਾਲੇ, ਤੇ ਸਾਡੀ ਪੈਲੀ 'ਚ ਮਹਾਰਾਜ ਜਾਂਦਾ ਨਹੀਂਗਾ, ਹੁਣ ਅਸੀਂ ਕੀ ਕਰੀਏ? ਤੇ ਫੇਰ ਸਤਿਗੁਰੂ ਗੁਰੂ ਅਮਰਦਾਸ ਜੀ ਕਹਿੰਦੇ ਸੂਰਜ ਢਲਣ ਤੱਕ ਸਮਾਂ ਥੋੜਾ ਰਹਿ ਗਿਆ ਹੈ, ਸੂਰਜ ਢਲਣ ਦਾ ਸਮਾਂ ਆ ਚੁੱਕਾ ਆ, ਤੇ ਜਿਹੜੀ ਜਿਹੜੀ ਪੈਲੀ ਤੇ ਇਹਦਾ ਇਹ ਮਾਸ ਵੀ ਚਲਿਆ ਜਾਊਗਾ ਨਾ, ਉੱਥੇ ਵੀ ਮੀਂਹ ਪਊਗਾ। ਫਿਰ ਜੱਟਾਂ ਨੇ ਸਾਧ ਸੰਗਤ ਅੜਕ ਵੜ ਕੇ ਮਗਰ ਪਾ ਗਏ ਤੇ ਬਹੁਤ ਧੂ ਧੂ ਕੇ ਇਹਨੂੰ ਤਵੇ ਨੂੰ ਮਾਰਿਆ ਸੀਗਾ, ਤੇ ਇਹਦੀ ਬੋਟੀ ਬੋਟੀ ਆਪੋ ਆਪਣੀ ਪੈਲੀ 'ਚ ਲੈ ਗਏ ਸੀ। ਜਿਹੜੀ ਜਿਹੜੀ ਵੀ ਪੈਲੀ 'ਚ ਬੋਟੀ ਬੋਟੀ ਗਈ ਉੱਥੇ ਜਾ ਕੇ ਮੀਂਹ ਪਿਆ ਹੋਵੇ। ਇੱਥੇ ਬਹੁਤ ਜ਼ਿਆਦਾ ਫਿਰ ਸਤਿਗੁਰੂ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਨੂੰ ਲੈਣ ਵਾਸਤੇ ਸਿੱਖ ਸੰਗਤ ਇੱਥੋਂ ਖਡੂਰ ਸਾਹਿਬ ਤੋਂ ਜਿਨ੍ਹਾਂ ਜੱਟਾਂ ਨੇ ਮਹਾਰਾਜ ਨੂੰ ਬੇਨਤੀ ਕੀਤੀ ਸੀ ਮਹਾਰਾਜ ਤੁਸੀਂ ਚਲੇ ਜਾਓ, ਉਹਨਾਂ ਦੀ ਬੇਨਤੀ ਸੁਣ ਕੇ ਮਹਾਰਾਜ ਚਲੇ ਗਏ ਸੀ। ਤੇ ਉਹੀ ਬੇਨਤੀ ਕਰਨ ਵਾਸਤੇ ਫੇਰ ਸਤਿਗੁਰੂ ਗੁਰੂ ਅਮਰਦਾਸ ਜੀ ਦੇ ਨਾਲ ਖਾਨ ਛਾਪੜੀ ਵਾਲੇ ਸਥਾਨ ਤੇ ਗਏ ਨਾ ਜਿਸ ਸਮੇਂ, ਤੇ ਸਤਿਗੁਰੂ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਨੇ ਮੁੱਖ ਫੇਰ ਲਿਆ, ਸਤਿਗੁਰੂ ਗੁਰੂ ਅਮਰਦਾਸ ਜੀ ਵੱਲ ਵੇਖਿਆ ਹੀ ਨਹੀਂ। ਤੇ ਫੇਰ ਮਹਾਰਾਜ ਸਾਹਿਬ ਨੂੰ ਬੇਨਤੀ ਕੀਤੀ ਗੁਰੂ ਅਮਰਦਾਸ ਜੀ ਨੇ, ਮਹਾਰਾਜ ਮੇਰੇ ਕੋਲੋਂ ਕੀ ਗਲਤੀ ਹੋ ਗਈ ਆ? ਤੇ ਸਤਿਗੁਰੂ ਗੁਰੂ ਅੰਗਦ ਦੇਵ ਜੀ ਕਹਿਣ ਲੱਗੇ ਬਾਬਾ ਅਮਰਦਾਸ ਜੀ, ਜੋ ਵਾਹਿਗੁਰੂ ਦਾ ਭਾਣਾ ਸੀ ਉਸ ਵਾਹਿਗੁਰੂ ਦੇ ਭਾਣੇ ਵਿੱਚ ਤੁਸੀਂ ਦਖਲ ਦਿੱਤਾ ਆ, ਤੁਹਾਨੂੰ ਇਹ ਨਹੀਂ ਸੀ ਚਾਹੀਦਾ, ਨਹੀਂ ਸੀ ਦੇਣਾ ਚਾਹੀਦਾ ਦਖਲ। ਜਿਵੇਂ ਵਾਹਿਗੁਰੂ ਨੂੰ ਭਾਉਂਦਾ ਅਸੀਂ ਵਾਹਿਗੁਰੂ ਦੇ ਰੰਗ ਵਿੱਚ ਰਾਜੀ ਸਾਂ। ਜੇ ਉੱਥੇ ਖਡੂਰ ਸਾਹਿਬ ਦੀ ਧਰਤੀ ਤੇ ਪ੍ਰਚਾਰ ਪ੍ਰਸਾਰ ਦੀ ਸੇਵਾ ਲੱਗੀ ਸੀ ਤੇ ਉੱਥੇ ਕਰੀ ਗਏ ਆ, ਜੇ ਹੁਣ ਇੱਥੇ ਆ ਗਏ ਆ ਤੇ ਤਾਂ ਵੀ ਇੱਥੇ ਵੀ ਸਾਨੂੰ ਖੁਸ਼ੀ ਆ, ਕੋਈ ਹਰਖ ਨਹੀਂਗਾ ਕਿਸੇ ਪ੍ਰਕਾਰ ਦਾ, ਕੋਈ ਗਮੀ ਨਹੀਂਗੀ ਸਾਡੇ ਮਨ ਦੇ ਵਿੱਚ ਹੈ। ਫੇਰ ਮਹਾਰਾਜ ਨੂੰ ਬੇਨਤੀ ਕੀਤੀ, ਨਹੀਂ ਮਹਾਰਾਜ ਕਿਰਪਾ ਕਰੋ ਬਖਸ਼ ਲਓ। ਸਤਿਗੁਰੂ ਗੁਰੂ ਅਮਰਦਾਸ ਜੀ ਨੇ ਜਦੋਂ ਬੇਨਤੀ ਕੀਤੀ ਤੇ ਸਤਿਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਬਾਬਾ ਅਮਰਦਾਸ ਜੀ ਅੱਜ ਤੋਂ ਬਾਅਦ ਤੁਸੀਂ ਇਹੋ ਜਿਹੀ ਕਰਾਮਾਤ ਕਦੀ ਵੀ ਨਹੀਂ ਵਿਖਾਉਣੀ ਹੈ। ਤੇ ਫੇਰ ਹੱਥ ਜੋੜੇ ਕਹਿਣ ਲੱਗੇ ਸਤ ਬਚਨ ਮਹਾਰਾਜ ਕਿਰਪਾ ਕਰੋ ਹੁਣ ਖਡੂਰ ਸਾਹਿਬ ਵਿੱਚ ਚਰਨ ਪਾਓ। ਫੇਰ ਇੱਥੇ ਆ ਗਏ ਮੱਲ ਅਖਾੜੇ ਸਾਹਿਬ ਵਿਖੇ, ਇੱਥੇ ਆਣ ਕੇ ਫੇਰ ਸਾਧ ਸੰਗਤ ਜੀ ਪ੍ਰਚਾਰ ਪ੍ਰਸਾਰ ਕਰਨ ਲੱਗੇ। ਇੱਥੇ ਹਮਾਯੂੰ ਬਾਦਸ਼ਾਹ ਆਇਆ ਜਿਹੜਾ ਸ਼ੇਰ ਸ਼ਾਹ ਸੂਰੀ ਕੋ ਹਾਰ ਖਾ ਕੇ ਆਇਆ ਸੀਗਾ, ਤੇ ਉਹ ਸਤਿਗੁਰੂ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਉਸ ਸਮੇਂ ਬੱਚਿਆਂ ਨੂੰ ਵਿੱਦਿਆ ਪੜ੍ਹਾ ਰਹੇ ਸੀਗੇ, ਗੁਰਮੁਖੀ ਲਿਪੀ, ਕੁਸ਼ਤੀਆਂ ਵੀ ਕਰਵਾ ਰਹੇ ਸੀ। ਤੇ ਮਹਾਰਾਜ ਸਾਹਿਬ ਜੀ ਨੇ ਇਹਦੇ ਵੱਲ ਵੇਖਿਆ ਤੱਕ ਵੀ ਨਹੀਂ ਹਮਾਯੂੰ ਵੱਲ, ਤੇ ਇਹਨੇ ਗੁੱਸੇ ਵਿੱਚ ਆਣ ਕੇ ਆਪਣੇ ਤਲਵਾਰ ਦੇ ਮੁੱਠੇ ਨੂੰ ਹੱਥ ਪਾਇਆ ਤੇ ਤਲਵਾਰ ਕੱਢਣ ਲੱਗਾ ਤੇ ਤਲਵਾਰ ਨਿਕਲੀ ਨਾ, ਮੁੱਠੇ ਦੇ ਨਾਲ ਹੀ ਸਾਧ ਸੰਗਤ ਜੀ ਇਹਦਾ ਜਿਹੜਾ ਹੱਥ ਸੀ ਉਹ ਜੁੜਿਆ ਰਹਿ ਗਿਆ। ਤੇ ਇਹ ਫੇਰ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦੇ ਚਰਨੀ ਢਹਿ ਪਿਆ, ਕਿਰਪਾ ਕਰੋ ਬਖਸ਼ ਲਓ ਮਹਾਰਾਜ, ਮੇਰੇ ਕੋਲ ਵੱਡੀ ਭੁੱਲ ਹੋ ਗਈ ਹੈ, ਆਪ ਕਿਰਪਾ ਕਰਕੇ ਬਖਸ਼ਿੰਦ ਜੇ ਮੈਨੂੰ ਬਖਸ਼ ਲਓ। ਸਤਿਗੁਰੂ ਗੁਰੂ ਅੰਗਦ ਦੇਵ ਜੀ ਦੇ ਜਦੋਂ ਚਰਨੀ ਢਹਿ ਪਿਆ, ਮਹਾਰਾਜ ਸਾਹਿਬ ਕਹਿਣ ਲੱਗੇ ਰਾਜ ਭਾਗ ਤੇ ਅੱਜ ਹੀ ਤੈਨੂੰ ਦੇ ਦੇਣਾ ਸੀ ਜੇ ਨਿਮਰਤਾ ਧਾਰਨ ਕਰਕੇ ਆਉਣਾ, ਤੈਨੂੰ ਪਰਖ ਹੀ ਰਹੇ ਸਾਂ, ਪਰ ਹਾਂ ਹੁਣ ਤੂੰ ਆਪਣੇ ਵਲਾਇਤ ਦੇਸ਼ ਵਿੱਚ ਜਾ, ਉੱਥੋਂ ਜਾ ਕੇ ਫੌਜ ਚੜਾ ਕੇ ਲਿਆਵੀਂ ਤੇ ਸ਼ੇਰ ਸ਼ਾਹ ਸੂਰੀ ਨੂੰ ਆਣ ਕੇ ਜਿੱਤ ਲਵੀਂ, ਤੇਰੀ ਅਵੱਛ ਜਿੱਤ ਹੋਵੇਗੀ ਤੇ ਮਹਾਰਾਜ ਸਾਹਿਬ ਜੀ ਦੀ ਕਿਰਪਾ ਦੇ ਨਾਲ, ਸਤਿਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਦੇ ਨਾਲ ਤੈਨੂੰ ਫੇਰ ਦੁਬਾਰਾ ਤੋਂ ਰਾਜ ਭਾਗ ਦੀ ਪ੍ਰਾਪਤੀ ਹੋਵੇਗੀ।
ਇੱਥੋਂ ਸਾਧ ਸੰਗਤ ਜੀ ਉਹ ਵਰ ਲੈ ਕੇ ਗਿਆ ਹੁਮਾਯੂੰ ਬਾਦਸ਼ਾਹ, ਤੇ ਫੇਰ ਉਹਦਾ ਜਿਹੜਾ ਰਾਜ ਭਾਗ ਸੀ ਉਹ ਦੁਬਾਰਾ ਕਾਇਮ ਹੋਇਆ। ਇਸੇ ਪ੍ਰਕਾਰ ਹੀ ਇੱਥੇ ਸਿੱਧਾਂ ਨੇ ਆਣ ਕੇ ਸਤਿਗੁਰੂ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਦੇ ਨਾਲ ਵਿਚਾਰ ਕਰਨੀ ਚਾਹੀ। ਉਹਨਾਂ ਦੇ ਮਨ ਵਿੱਚ ਸ਼ੰਕਾ ਸੀਗਾ ਵੀ ਸਤਿਗੁਰੂ ਗੁਰੂ ਅੰਗਦ ਦੇਵ ਜੀ ਤੇ ਗੁਰੂ ਨਾਨਕ ਸਾਹਿਬ ਜੀ ਕੋਈ ਵੱਖਰਾ ਵੱਖਰਾ ਨੇ, ਇਹਨਾਂ ਵਿੱਚ ਅੰਤਰ ਬੜਾ, ਪਰ ਜੋਤ ਤੇ ਉਹੋ ਹੀ ਸੀ ਨਾ, ਜੋਤ ਉਹਾਂ ਜੁਗਤ ਸਾਇ ਸੈ ਕਾਇਆ ਫੇਰ ਪਲਟੀਐ। ਜੋਤ ਵੀ ਉਹ, ਜੁਗਤੀ ਵੀ ਉਹ, ਵੀ ਸਿਰਫ ਤੇ ਸਿਰਫ ਕਾਇਆ ਸਰੀਰ ਹੀ ਬਦਲਿਆ, ਹੋਰ ਕੁਝ ਵੀ ਨਹੀਂ ਬਦਲਿਆ। ਸਾਧ ਸੰਗਤ ਜੀ, ਜੋਤ ਵੀ ਉਹ ਵਰਤਦੀ ਰਹੀ ਆ ਸਤਿਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੱਕ, ਤੇ ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਜੀ, ਇਹਨਾਂ ਵਿੱਚ ਵੀ ਦਸਾਂ ਪਾਤਸ਼ਾਹੀਆਂ ਦੀ ਜੋਤ ਵਰਤਦੀ ਆ। ਜਿਹੜਾ ਵੀ ਭਾਵਨਾ ਦੇ ਨਾਲ ਇਹਨਾਂ ਦੇ ਦਰਸ਼ਨ ਕਰਦਾ, ਉਹਨਾਂ ਨੂੰ ਦਸਾਂ ਪਾਤਸ਼ਾਹੀਆਂ ਦੇ ਦਰਸ਼ਨ ਹੋ ਜਾਂਦੇ ਆ। ਤੋ ਇਸ ਪ੍ਰਕਾਰ ਸਤਿਗੁਰੂ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਦੇ ਕੋਲ ਜਦੋਂ ਉਹ ਆਪਣੇ ਮਨ ਦੇ ਵਿੱਚ ਦੁਵਿਧਾ ਲੈ ਕੇ ਆਏ ਨਾ, ਸ਼ੰਕਾ ਲੈ ਕੇ ਆਏ ਵੀ ਮਹਾਰਾਜ ਦੀ ਅਸੀਂ ਪਰਖ ਕਰਨੀ ਆ, ਤੇ ਸਤਿਗੁਰੂ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਦੇ ਨਾਲ ਜਦੋਂ ਵਿਚਾਰ ਕਰਨ ਲੱਗੇ ਤੇ ਮਹਾਰਾਜ ਸਾਹਿਬ ਨੇ ਇੱਕੋ ਹੀ ਪ੍ਰਸ਼ਨ ਕੀਤਾ, ਉਹਨਾਂ ਨੂੰ ਉੱਤਰ ਹੀ ਨਹੀਂ ਆਇਆ। ਫੇਰ ਉਹ ਹਾਰ ਹਾਰ ਕੇ ਤੇ ਮਹਾਰਾਜ ਸਾਹਿਬ ਜੀ ਦੇ ਚਰਨੀਂ ਢਹਿ ਪਏ ਸਿੱਧ ਸਾਰੇ, ਕਹਿਣ ਲੱਗੇ ਮਹਾਰਾਜ ਖਿਮਾ ਕਰ ਦਿਓ, ਅਸੀਂ ਤੇ ਪਰਖ ਕਰਨ ਵਾਸਤੇ ਆਏ ਸਾਂ ਵੀ ਖੌਰਿਆ ਇਹ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਤੇ ਗੁਰੂ ਅੰਗਦ ਦੇਵ ਜੀ ਵੱਖਰੇ ਵੱਖਰੇ ਨੇ, ਪਰ ਮਹਾਰਾਜ ਸਾਨੂੰ ਅੱਜ ਗਿਆਤ ਹੋ ਗਿਆ, ਗਿਆਨ ਹੋ ਗਿਆ, ਸੋਝੀ ਹੋ ਗਈ। ਜਿਵੇਂ ਗੁਰੂ ਨਾਨਕ ਸਾਹਿਬ ਦੇ ਕੋਲੋਂ ਅਸੀਂ ਹਾਰ ਖਾਧੀ ਸੀ ਨਾ ਚੁਰਾਸੀ ਸਿੱਧਾਂ ਨੇ ਗੋਰਖਨਾਥ ਦੇ ਸਮੇਤ, ਆਪਣੇ ਗੁਰੂ ਦੇ ਸਮੇਤ, ਉਵੇਂ ਮਹਾਰਾਜ ਤੁਹਾਡੇ ਕੋਲੋਂ ਵੀ ਹਾਰ ਖਾ ਲਈ ਆ, ਕਿਰਪਾ ਕਰਕੇ ਬਖਸ਼ ਲਓ। ਮਹਾਰਾਜ ਸਾਹਿਬ ਕਹਿੰਦੇ ਬਖਸ਼ੇ ਗਏ। ਫਿਰ ਇਸ ਪ੍ਰਕਾਰ ਸਾਧ ਸੰਗਤ ਜੀ ਉਹਨਾਂ ਨੂੰ ਵੀ ਨਿਹਾਲ ਕਿਰਤਾਰਥ ਕੀਤਾ, ਉਪਦੇਸ਼ ਬਖਸ਼ਿਆ ਵੀ ਸਤਿਨਾਮ ਵਾਹਿਗੁਰੂ ਦਾ ਜਾਪ ਜਪੋ, ਐਵੇਂ ਲੰਮੀਆਂ ਉਮਰਾਂ ਵਧਾਈਆਂ ਦਾ ਕੀ ਫਾਇਦਾ ਜੇ ਹੰਕਾਰ ਹੀ ਰਿਹਾ ਮਨ ਦੇ ਵਿੱਚ। ਇਸ ਕਰਕੇ ਤੁਸੀਂ ਸਤਿਨਾਮ ਵਾਹਿਗੁਰੂ ਦਾ ਜਾਪ ਜਪੋ ਤੇ ਆਪਣੇ ਜੀਵਨ ਕਾਲ ਜਿਹੜਾ ਹੈ ਉਹਨੂੰ ਸਫਲ ਕਰੋ। ਇਵੇਂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਇੱਥੇ ਬੱਚਿਆਂ ਨੂੰ ਵੀ ਗੁਰਮੁਖੀ ਲਿਪੀ ਜਿਹੜੀ ਸਾਧ ਸੰਗਤ ਜੀ ਜੇ ਪੰਜਾਬੀ ਦੀ ਯੂਨੀਵਰਸਿਟੀ ਕਹਿ ਲਈਏ ਨਾ, ਉਹ ਵੀ ਪਹਿਲੀ ਇੱਥੇ ਹੀ ਖੋਲ੍ਹੀ ਗਈ ਹੈ ਸਤਿਗੁਰੂ ਅੰਗਦ ਸਾਹਿਬ ਜੀ ਵੱਲੋਂ। ਇਹਦੇ ਵਿੱਚ ਕੋਈ ਅਤਕਥਨੀ ਨਹੀਂ ਹੋਵੇਗੀ, ਇਹ ਬਿਲਕੁਲ ਸੱਚ ਆ, ਸਚਾਈ ਆ ਵੀ ਇਸ ਸਥਾਨ ਤੇ ਮਹਾਰਾਜ ਸਾਹਿਬ ਜੀ ਨੇ ਕਿਰਪਾ ਕੀਤੀ, ਗੁਰਮੁਖੀ ਲਿਪੀ ਜਿਹੜੀ ਆ ਉਹ ਸ਼ੁੱਧ ਉਚਾਰਨ ਕਰਕੇ ਸਾਨੂੰ ਪੈਂਤੀ ਅੱਖਰ ਹੀ ਦਿੱਤੇ ਆ। ਉਵੇਂ ਸਾਡੇ ਵਿੱਚ ਇਹ ਕੀ ਆ ਗਿਆ ਵੀ ਇਕਤਾਲੀ ਅੱਖਰ ਹੋ ਗਏ ਆ, ਛੇ ਅੱਖਰ ਵਾਧੂ ਪਾ ਦਿੱਤੇ ਗਏ ਆ ਬਿੰਦੀਆਂ ਵਾਲੇ, ਪਰ ਸਤਿਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਨੇ ਬਿੰਦੀਆਂ ਵਾਲੇ ਅੱਖਰ ਨਹੀਂ ਪਾਏ। ਮਹਾਰਾਜ ਸਾਹਿਬ ਜੀ ਨਾਲ ਜੋ ਆਪਾਂ ਦਰਸ਼ਨ ਕਰ ਰਹੇ ਹਾਂ ਨਾ ਪੈਂਤੀ ਅੱਖਰ, ਇਹੋ ਹੀ ਸਾਧ ਸੰਗਤ ਜੀ ਸਾਨੂੰ ਬਖਸ਼ੇ ਆ। ਫਿਰ ਇਸ ਸਥਾਨ ਤੇ ਬਾਰਾਂ ਸਾਲ ਸਤਿਗੁਰੂ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਦੇ ਘਰ ਦੀ ਗੁਰੂ ਅਮਰਦਾਸ ਜੀ ਨੇ ਸੇਵਾ ਕੀਤੀ ਆ, ਬੜੀ ਤਨਦੇਹੀ ਦੇ ਨਾਲ ਸੇਵਾ ਕੀਤੀ ਆ, ਰਾਤ ਦਿਨ ਇੱਕ ਕਰਕੇ ਸੇਵਾ ਕੀਤੀ ਆ। ਤੇ ਇਸੇ ਸਥਾਨ ਤੇ ਜਦੋਂ ਸੇਵਾ ਕਰਦਿਆਂ ਕਰਦਿਆਂ ਵੇਖ ਲਓ ਸਾਧ ਸੰਗਤ ਜੀ, ਇਸ ਸਥਾਨ ਤੋਂ ਤੁਰਨਾ ਤੇ ਰਾਤ ਬਾਰਾਂ ਵਜੇ ਸਾਢੇ ਬਾਰਾਂ ਵਜੇ ਬਾਬਾ ਅਮਰਦਾਸ ਜੀ ਚੱਲ ਪੈਂਦੇ ਸੀਗੇ ਤੇ ਪੁੱਠੇ ਕਦਮੀ ਜਾਂਦੇ ਸੀ। ਪੁੱਠੇ ਕਦਮਾਂ ਤੋਂ ਭਾਵ ਵੀ ਇੱਧਰ ਨੂੰ ਮਹਾਰਾਜ ਸਾਹਿਬ ਗੁਰੂ ਅਮਰਦਾਸ ਜੀ ਨੇ ਮੁਖੜਾ ਰੱਖਣਾ ਆਪਣਾ, ਤੇ ਆਪ ਮਹਾਰਾਜ ਸਾਹਿਬ ਜੀ ਨੇ ਜਿਹੜੀ ਪਿੱਠ ਪਰਲੇ ਪਾਸੇ ਨੂੰ ਰੱਖਣੀ ਆ। ਜਿਹੜਾ ਦਮਦਮਾ ਸਾਹਿਬ ਗੋਇੰਦਵਾਲ ਸਾਹਿਬ ਰਸਤੇ ਵਿੱਚ ਆਉਂਦਾ ਸਥਾਨ, ਉੱਥੇ ਜਾ ਕੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਤਿਗੁਰੂ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਵੱਲ ਨੂੰ ਮੁੱਖ ਕਰਕੇ ਤੇ ਨਮਸਕਾਰ ਕਰਨੀ ਆ, ਮੱਥਾ ਟੇਕਣਾ ਤੇ ਕਹਿਣਾ ਮਹਾਰਾਜ ਹੁਣ ਆਗਿਆ ਬਖਸ਼ੋ, ਤੇ ਪਰਾਂ ਨੂੰ ਮੁੱਖ ਕਰਕੇ ਮਹਾਰਾਜ ਜਲ ਲੈ ਆਵਾਂ। ਫਿਰ ਸਾਧ ਸੰਗਤ ਜੀ ਇਸੇ ਪ੍ਰਕਾਰ ਉਹਨਾਂ ਨੇ ਪਰਲੇ ਪਾਸੇ ਨੂੰ ਮੁੱਖ ਕਰਕੇ ਗੋਇੰਦਵਾਲ ਸਾਹਿਬ ਦੀ ਧਰਤੀ ਨੂੰ ਬਿਆਸਾ ਦਰਿਆ ਤੋਂ ਜਲ ਲੈ ਕੇ ਫਿਰ ਇੱਥੇ ਆਉਣਾ ਤੇ ਪਹਿਰ ਰਾਤ ਰਹਿੰਦਿਆਂ ਰਹਿੰਦਿਆਂ ਦੋ ਤਿੰਨ ਵਜੇ ਦੇ ਲਗਭਗ ਮਹਾਰਾਜ ਸਾਹਿਬ ਜੀ ਦਾ ਆਣ ਕੇ ਇਸ਼ਨਾਨ ਕਰਾਉਣਾ ਗੁਰੂ ਅੰਗਦ ਸਾਹਿਬ ਜੀ ਦਾ। ਫਿਰ ਇੱਕ ਸਮੇਂ ਪਰਖ ਵੀ ਹੋਈ ਸਤਿਗੁਰੂ ਗੁਰੂ ਅਮਰਦਾਸ ਜੀ ਦੀ, ਗੁਰੂ ਅੰਗਦ ਸਾਹਿਬ ਜੀ ਨੇ। ਅਨੇਕਾਂ ਪਰਖਾਂ ਹੋਈਆਂ ਨੇ ਗੁਰੂ ਘਰ ਦੇ ਵਿੱਚ, ਜਿਹਨੂੰ ਗੁਰਤਾ ਗੱਦੀ ਦੇਣੀ ਆ, ਜਿਹਨੂੰ ਸਾਧ ਸੰਗਤ ਜੀ ਕੋਈ ਵੀ ਆਪਾਂ ਪਦਵੀ ਤੇ ਬਿਠਾਉਣਾ ਵਾ, ਉਹਨੂੰ ਬੜਾ ਘੋਖ ਪੜਤਾਲ ਕਰੀਦੀ ਆ ਉਹਦੀ ਵੀ ਇਹ ਹੈ ਆ ਕਾਬਲ ਇਹਦੇ। ਤੇ ਉਹ ਸਤਿਗੁਰੂ ਗੁਰੂ ਅਮਰਦਾਸ ਜੀ ਦੀ ਵੀ ਹੋਈ ਆ, ਜਿਵੇਂ ਗੁਰੂ ਅੰਗਦ ਸਾਹਿਬ ਜੀ ਦੀ ਹੋਈ, ਗੁਰੂ ਨਾਨਕ ਸਾਹਿਬ ਨੇ ਕੀਤੀ ਆ। ਇਵੇਂ ਜਦੋਂ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਨੇ ਪਰਖ ਕੀਤੀ ਤੇ ਆਪ ਜੀ ਬਾਬਾ ਅਮਰਦਾਸ ਜੀ ਉਧਰੋਂ ਜਲ ਲਿਆ ਰਹੇ ਆ ਤੇ ਜਿਹੜਾ ਅੰਗੀਠਾ ਸਾਹਿਬ ਹੈ ਨਾ ਖਡੂਰ ਸਾਹਿਬ ਇੱਥੇ ਸਥਾਨ, ਉੱਥੇ ਸਤਿਗੁਰੂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਜਲ ਲਿਆਉਂਦਿਆਂ ਲਿਆਉਂਦਿਆਂ ਉਹ ਘਰ ਸੀਗਾ ਜਲਾਹੇ ਦਾ, ਖੱਡੀ ਕਿਹਾ ਜਾਂਦਾ ਸੀਗਾ, ਤੇ ਉਸ ਜਲਾਹੇ ਦੀ ਖੱਡੀ ਦੇ ਵਿੱਚ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਠੇਡਾ ਲੱਗਣ ਕਾਰਨ ਕਿੱਲੇ ਦੇ ਤੇ ਉਹ ਕੁੰਭਲ ਦੇ ਵਿੱਚ ਡਿੱਗੇ, ਖੱਡੀ ਦੇ ਵਿੱਚ ਡਿੱਗੇ। ਤੇ ਜਿਸ ਸਮੇਂ ਡਿੱਗੇ ਤੇ ਜਲਾਹਾ ਪੁੱਛਣ ਲੱਗਾ ਕੌਣ ਹੈ, ਤੇ ਜਲਾਹੀ ਨੇ ਕਿਹਾ ਵੀ ਇਸ ਸਮੇਂ ਕੌਣ ਹੋਣਾ, ਅਮਰੂ ਨਥਾਵਾਂ ਹੀ ਹੋਣਾ ਜਿਹਨੂੰ ਕਿਤੇ ਥਾਂ ਨਹੀਂ ਗਈ ਹੈਗੀ, ਆਪਣੇ ਕੁੜਮਾਂ ਦੇ ਘਰ ਵਿੱਚ ਪਾਣੀ ਢੋਂਦਾ ਫਿਰਦਾ। ਤੇ ਜਦੋਂ ਇਹ ਸਾਧ ਸੰਗਤ ਜੀ ਮਿਹਣਾ ਮਾਰਿਆ ਨਾ ਸਤਿਗੁਰੂ ਅਮਰਦਾਸ ਜੀ ਨੂੰ, ਤੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਕਹਿਣ ਲੱਗੇ ਕਮਲੀਏ ਝੱਲੀਏ ਅਸੀਂ ਥਾਵਾਂ ਵਾਲੇ ਹਾਂ, ਨਥਾਵੇਂ ਨਹੀਂ, ਤੂੰ ਤੇ ਸਾਨੂੰ ਨਥਾ ਨਥਾਵਾਂ ਬਣਾ ਸੁੱਟਿਆ, ਪਰ ਸਤਿਗੁਰੂ ਗੁਰੂ ਅੰਗਦ ਸਾਹਿਬ ਜਿਨ੍ਹਾਂ ਦੇ ਘਰ ਦੀ ਮੈਂ ਸੇਵਾ ਕਰਦਾ ਨਾ, ਉਹ ਸਾਰਿਆਂ ਨੂੰ ਥਾਂ ਬਖਸ਼ਣ ਵਾਲੇ ਆ, ਐਸੇ ਦੀਨ ਦਿਆਲ ਪਾਤਸ਼ਾਹ ਨੇ। ਤੇ ਫੇਰ ਸਾਧ ਸੰਗਤ ਜੀ ਇੰਨਾ ਹੀ ਬਚਨ ਕਹਿਣ ਦੀ ਦੇਰ ਸੀ, ਉਹ ਜਿਹੜੀ ਜਲਾਹੀ ਸੀ ਕਮਲੀ ਹੋ ਕੇ ਝੱਲੀ ਹੋ ਗਿਆ, ਆਪਣੇ ਬਸਤਰ ਪਾੜ ਕੇ ਤੇ ਬਾਹਰ ਜੰਗਲ ਨੂੰ ਭੱਜ ਗਈ। ਤੇ ਜਦੋਂ ਮਹਾਰਾਜ ਸਾਹਿਬ ਜੀ ਦਾ ਆਣ ਕੇ ਇਸ਼ਨਾਨ ਕਰਾਇਆ ਸਤਿਗੁਰੂ ਅਮਰਦਾਸ ਜੀ ਨੇ, ਜਦ ਜਲਾਇਆ ਸਵੇਰ ਹੋਈ, ਸੂਰਜ ਉਦੇ ਹੋਇਆ ਤੇ ਮਹਾਰਾਜ ਦੇ ਕੋਲ ਆਇਆ, ਆਣ ਕੇ ਇੱਥੇ ਦਰਸ਼ਨ ਕੀਤੇ, ਮਹਾਰਾਜ ਸਾਹਿਬ ਜੀ ਕਿਰਪਾ ਕਰੋ ਮੇਰੇ ਘਰ ਵਾਲੀ ਝੱਲੀ ਹੋ ਗਈ ਆ, ਕਮਲੀ ਹੋ ਗਈ ਆ, ਕਿਰਪਾ ਕਰਕੇ ਬਖਸ਼ ਲਓ। ਸਤਿਗੁਰੂ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਵੀ ਕਾਰਨ ਕੀ ਹੋਇਆ? ਉਹ ਕਾਰਨ ਦੱਸਣ ਲੱਗਾ, ਕਹਿੰਦਾ ਮਹਾਰਾਜ ਮੈਂ ਏਦਾਂ ਕਹਿ ਬੈਠਾ ਸਾਂ ਵੀ ਕੌਣ ਡਿੱਗਾ ਇਸ ਵੇਲੇ ਕੌਣ ਹੈ, ਤੇ ਮੇਰੇ ਘਰ ਵਾਲੀ ਨੇ ਕਹਿ ਦਿੱਤਾ ਵੀ ਇਸ ਵੇਲੇ ਅਮਲੋਂ ਨਥਾਵਾਂ ਆਇਆ ਜਿਹਨੂੰ ਕਿਤੇ ਥਾਂ ਨਹੀਂ ਗਈ। ਤੇ ਸਤਿਗੁਰੂ ਗੁਰੂ ਅਮਰਦਾਸ ਜੀ ਨੇ ਅੱਗੋਂ ਬਚਨ ਕਹਿ ਦਿੱਤਾ ਵੀ ਤੂੰ ਤੇ ਕਮਲੀ ਆ, ਝੱਲੀ ਆ, ਤੂੰ ਸਾਡੇ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਦੇ ਉੱਪਰ ਉਂਗਲ ਚੁੱਕੀ ਹੈ, ਉਹ ਤੇ ਸਾਰਿਆਂ ਨੂੰ ਥਾਂ ਬਖਸ਼ਣ ਵਾਲਾ ਹੈ। ਤੇ ਉਸ ਸਮੇਂ ਸਤਿਗੁਰੂ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਕਹਿੰਦੇ ਵੀ ਜਿਹੜਾ ਤੁਹਾਡਾ ਘਰ ਆ ਨਾ ਇਹ ਸਾਨੂੰ ਦੇ ਦਿਓ, ਜਿੰਨਾ ਵੀ ਮਾਮਲਾ ਚਾਹੀਦਾ, ਜਿੰਨੇ ਪੈਸੇ ਚਾਹੀਦੇ ਉਹ ਤੁਹਾਨੂੰ ਦੇ ਦਿੰਦੇ ਆ। ਬਾਬਾ ਬੁੱਢਾ ਸਾਹਿਬ ਜੀ ਨੂੰ ਹੁਕਮ ਲਾਇਆ, ਖਜ਼ਾਨਚੀ ਗੁਰੂ ਘਰ ਦੇ ਬਾਬਾ ਬੁੱਢਾ ਸਾਹਿਬ ਜੀ ਰਹੇ ਆ, ਤੇ ਬਾਬਾ ਬੁੱਢਾ ਸਾਹਿਬ ਜੀ ਨੂੰ ਗੁਰੂ ਨਾਨਕ ਸਾਹਿਬ ਜੀ ਦਾ ਰੂਪ ਵੀ ਕਿਹਾ ਜਾਂਦਾ ਹੈ, ਕਿਉਂਕਿ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਜਿਸ ਸਮੇਂ ਜੋਤੀ ਜੋਤ ਸਮਾਏ ਸ਼ਹੀਦ ਸ਼ਹਾਦਤ ਦਾ ਮਰਤਬਾ ਪ੍ਰਾਪਤ ਕੀਤਾ ਨਾ ਲਾਹੌਰ ਦੀ ਧਰਤੀ ਤੇ, ਤੇ ਪੰਜਾਂ ਸਿੱਖਾਂ ਨੂੰ ਨਾਲ ਹੀ ਹੁਕਮ ਦੇ ਕੇ ਭੇਜਿਆ ਸੀਗਾ ਵੀ ਜਾ ਕੇ ਗੁਰੂ ਹਰਗੋਬਿੰਦ ਸਾਹਿਬ ਨੂੰ ਸਾਡੇ ਪੁੱਤਰ ਨੂੰ ਇਹ ਬਚਨ ਕਹਿ ਦਿਓ ਵੀ ਜੋ ਵੀ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਕਹਿਣ ਨਾ ਉਹ ਬਚਨ ਕਰਨ, ਉਹਨਾਂ ਨੂੰ ਗੁਰੂ ਨਾਨਕ ਸਾਹਿਬ ਦਾ ਬਚਨ ਕਰਕੇ ਮੰਨ ਲੈਣਾ ਹੈ।
ਤੇ ਇਸ ਪ੍ਰਕਾਰ ਬਾਬਾ ਬੁੱਢਾ ਸਾਹਿਬ ਨੂੰ ਗੁਰੂ ਨਾਨਕ ਸਾਹਿਬ ਜੀ ਦਾ ਵੀ ਸਾਧ ਸੰਗਤ ਜੀ ਸਰੂਪ ਕਰਕੇ ਮੰਨਿਆ ਜਾਂਦਾ ਹੈ। ਇਹਦੇ ਵਿੱਚ ਅਤਕਥਨੀ ਨਹੀਂ, ਕਿਉਂਕਿ ਗੁਰਸਿੱਖਾਂ ਅੰਦਰ ਸਤਿਗੁਰ ਵਰਤੈ। ਗੁਰੂ ਸਾਹਿਬ ਜੀ ਦੇ ਸਿੱਖਾਂ ਦੇ ਵਿੱਚ ਹੀ ਸਤਿਗੁਰੂ ਜੀ ਵਰਤਦੇ ਆ, ਬਾਹਰ ਥੋੜੀ ਆ ਕਿਤੇ। ਸਤਿਗੁਰੂ ਸਾਹਿਬ ਜੀ ਦੇ ਗੁਰਸਿੱਖਾਂ ਦੇ ਵਿੱਚ ਹੀ ਆ। ਜਿਹੜਾ ਪ੍ਰੇਮ ਭਾਵਨਾ ਦੇ ਨਾਲ ਸਤਿਗੁਰਾਂ ਨੂੰ ਯਾਦ ਕਰਦਾ, ਸਤਿਗੁਰੂ ਜੀ ਉੱਥੇ ਹੀ ਦਰਸ਼ਨ ਦਿੰਦੇ। ਫਿਰ ਸਤਿਗੁਰੂ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਨੇ ਉਹ ਥਾਂ ਖਰੀਦਿਆ ਤੇ ਮਹਾਰਾਜ ਨੇ ਨਾਲ ਹੀ ਬਾਬਾ ਅਮਰਦਾਸ ਜੀ ਨੂੰ ਤੇ ਬਾਬਾ ਬੁੱਢਾ ਸਾਹਿਬ ਜੀ ਨੂੰ ਬਚਨ ਕਰ ਦਿੱਤਾ ਵੀ ਉਸ ਸਥਾਨ ਤੇ ਸਾਡਾ ਅੰਤਿਮ ਸੰਸਕਾਰ ਕਰਨਾ ਹੈ। ਫਿਰ ਸਾਧ ਸੰਗਤ ਜੀ ਪੰਜ ਭੂਤਕ ਸਰੀਰ, ਇਹ ਵੀ ਮਹਾਂਪੁਰਖਾਂ ਦੇ ਕੋਲੋਂ ਅਸੀਂ ਬਚਨ ਸੁਣੇ ਆ। ਜਿਸ ਸਮੇਂ ਆਪ ਜੀ ਪੰਜ ਭੂਤਕ ਸਰੀਰ ਨੂੰ ਇੱਥੇ ਤਿਆਗਣ ਲੱਗੇ ਨਾ, ਤੇ ਸਿੱਖਾਂ ਦੇ ਮਨ ਵਿੱਚ ਦੁਵਿਧਾ ਪੈਦਾ ਹੋਈ, ਸ਼ੰਕਾ ਪੈਦਾ ਹੋਇਆ। ਕਹਿਣ ਲੱਗੇ ਵੀ ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਤੇ ਸਣਦੇਹੀ ਸੱਚਖੰਡ ਹੀ ਗਏ ਸਨ, ਉਹਦਾ ਉਹਨਾਂ ਦਾ ਅੰਤਿਮ ਸੰਸਕਾਰ ਨਹੀਂ ਹੋਇਆ, ਉਹਦੇ ਸਣਦੇਹੀ ਸੱਚਖੰਡ ਚਲੇ ਗਏ ਸਨ। ਤੇ ਜੇ ਵਾਕਿਆ ਹੀ ਗੁਰੂ ਨਾਨਕ ਸਾਹਿਬ ਜੀ ਦੀ ਜੋਤ ਗੁਰੂ ਅੰਗਦ ਸਾਹਿਬ ਜੀ ਦੇ ਵਿੱਚ ਹੈ ਤੇ ਇਹ ਵੀ ਦੇਹੀ ਸੱਚਖੰਡ ਜਾਣ। ਜਦੋਂ ਇਹ ਮਨ ਦੇ ਵਿੱਚ ਦੁਵਿਧਾ ਪੈਦਾ ਹੋਈ ਤੇ ਸਤਿਗੁਰੂ ਗੁਰੂ ਅੰਗਦ ਸਾਹਿਬ ਜੀ ਇੱਥੇ ਬੈਠੇ ਬੈਠੇ ਲੋਪ ਹੋ ਗਏ, ਸਾਧ ਸੰਗਤ ਜੀ ਗੁਪਤ ਹੋ ਗਏ, ਭਾਵ ਕਿ ਸੱਚਖੰਡ ਚਲੇ ਗਏ। ਸਣਦੇਹੀ ਸੱਚਖੰਡ ਜਦੋਂ ਚਲੇ ਗਏ ਨਾ, ਤੇ ਬਾਬਾ ਅਮਰਦਾਸ ਜੀ ਲੰਗਰ ਦੇ ਵਿੱਚ ਸੇਵਾ ਕਰ ਰਹੇ ਸਨ। ਤੇ ਜਾ ਕੇ ਬਾਬਾ ਅਮਰਦਾਸ ਜੀ ਨੂੰ ਸਿੱਖਾਂ ਨੇ ਭੱਜ ਕੇ ਦੌੜ ਕੇ ਦੱਸਿਆ ਵੀ ਬਾਬਾ ਜੀ ਸਤਿਗੁਰੂ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਗੁਪਤ ਹੋ ਗਏ ਆ, ਸੱਚਖੰਡ ਚਲੇ ਗਏ ਆ, ਪਤਾ ਨਹੀਂ ਕਾਰਨ ਕੀ ਹੋਇਆ। ਬਾਬਾ ਅਮਰਦਾਸ ਜੀ ਲੰਗਰ ਦੇ ਵਿੱਚੋਂ ਚੁਰਾਸੀ ਸਾਲ ਦੀ ਉਮਰ ਆ ਉਸ ਸਮੇਂ ਬਾਬਾ ਅਮਰਦਾਸ ਜੀ ਦੀ, ਤੇ ਦੌੜ ਕੇ ਇੱਥੇ ਆਏ ਹਜ਼ੂਰੀ ਵਿੱਚ ਆਣ ਕੇ ਮਹਾਰਾਜ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ ਕਿਰਪਾ ਕਰੋ ਆਪ ਜੀ ਜਗਤ ਦੀ ਮਰਿਆਦਾ ਨੂੰ ਨਾ ਭੁੱਲੋ, ਦਇਆ ਕਰਕੇ ਮਹਾਰਾਜ ਆਪ ਜੀ ਜਗਤ ਦੀ ਮਰਿਆਦਾ ਦੀ ਪਾਲਣਾ ਕਰੋ ਤੇ ਮਹਾਰਾਜ ਇੱਥੇ ਆਪਣੇ ਪੰਜ ਭੂਤਕ ਸਰੀਰ ਨੂੰ ਤਿਆਗ ਕਰਕੇ ਜਾਓ। ਤੇ ਜਦੋਂ ਇਹ ਬੇਨਤੀ ਕੀਤੀ ਤੇ ਸਤਿਗੁਰੂ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਫੇਰ ਸਾਧ ਸੰਗਤ ਜੀ ਆ ਕੇ ਇੱਥੇ ਹਾਜ਼ਰ ਹੋ ਗਏ। ਉਸੇ ਸਮੇਂ ਜਦੋਂ ਹਾਜ਼ਰ ਹੋਏ ਤੇ ਫੇਰ ਆਪ ਜੀ ਨੇ ਪੰਜ ਭੂਤਕ ਸਰੀਰ ਨੂੰ ਇੱਥੇ ਹੀ ਤਿਆਗਿਆ। ਇੱਥੇ ਜਦੋਂ ਤਿਆਗਿਆ ਤੇ ਸੋਹਣਾ ਸੁੰਦਰ ਦੀਵਾਨ ਤਿਆਰ ਕੀਤਾ ਗਿਆ, ਦੇਵੀ ਦੇਵਤੇ ਆਏ ਤੇਤੀ ਕਰੋੜ, ਉਹਨਾਂ ਨੇ ਆਣ ਕੇ ਸਤਿਗੁਰੂ ਗੁਰੂ ਅੰਗਦ ਸਾਹਿਬ ਜੀ ਦੀ ਜੈ ਜੈਕਾਰ ਕੀਤੀ, ਫੁੱਲ ਵਰਸਾਏ। ਤੇ ਜਿਵੇਂ ਮਹਾਰਾਜ ਨੇ ਹੁਕਮ ਕੀਤਾ ਸੀ ਵੀ ਸਾਡੇ ਪੰਜ ਭੂਤਕ ਅੰਤਮ ਸੰਸਕਾਰ ਜਿਹੜਾ ਸਰੀਰ ਦਾ ਉਹ ਇੱਥੇ ਕਰਿਓ ਖੱਡੀ ਵਿੱਚ, ਜਲਾਹੇ ਦੇ ਘਰ ਵਿੱਚ। ਫਿਰ ਮਹਾਰਾਜ ਸਾਹਿਬ ਜੀ ਉੱਥੇ ਲੈ ਕੇ ਬਾਬਾ ਅਮਰਦਾਸ ਜੀ, ਬਾਬਾ ਬੁੱਢਾ ਸਾਹਿਬ ਜੀ ਗਏ ਤੇ ਉੱਥੇ ਸਾਧ ਸੰਗਤ ਜੀ ਪੰਜ ਭੂਤਕ ਦਾ ਸਰੀਰ ਦਾ ਸਤਿਗੁਰੂ ਗੁਰੂ ਅੰਗਦ ਸਾਹਿਬ ਜੀ ਦੇ ਅੰਤਮ ਸੰਸਕਾਰ ਕੀਤਾ। ਸਾਰੀ ਕਿਰਿਆ ਮਰਿਆਦਾ ਜਿਹੜੀ ਹੈ ਉੱਥੇ ਨਿਭਾਉਣਾ ਕੀਤੀ। ਤੇ ਜਿਸ ਸਮੇਂ ਉਸ ਸਥਾਨ ਦੀ ਸੇਵਾ ਬ੍ਰਹਮ ਗਿਆਨੀ ਬਾਬਾ ਝੰਡਾ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਖਾਂ ਨੇ ਕਰਵਾਈ ਨਾ, ਤੇ ਉਸ ਸਮੇਂ ਦੱਸਦੇ ਆ ਪੁਰਾਣੇ ਬਜ਼ੁਰਗ ਜਿਹੜੇ ਅਸੀਂ ਪੁਰਾਤਨ ਸੀਨੇ ਬਸੀਨੇ ਜਿਹੜੇ ਮਹਾਂਪੁਰਖਾਂ ਗੁਰਮੁਖਾਂ ਦੇ ਕੋਲੋਂ, ਜਿਨ੍ਹਾਂ ਨੇ ਮਹਾਂਪੁਰਖਾਂ ਦੀ ਸੰਗਤ ਕੀਤੀ, ਉਹਨਾਂ ਦੇ ਕੋਲੋਂ ਸੁਣਿਆ। ਕਹਿੰਦੇ ਵੀ ਜਿਸ ਸਮੇਂ ਉਸ ਸਥਾਨ ਦੀ ਸੇਵਾ ਪ੍ਰਾਰੰਭ ਹੋਣ ਲੱਗੀ ਨਾ, ਤੇ ਉੱਥੇ ਸਿਰਫ ਤੇ ਸਿਰਫ ਜਿਵੇਂ ਹਜ਼ੂਰ ਸਾਹਿਬ ਦੀ ਮਰਿਆਦਾ ਹੋਵੇ, ਇੱਥੇ ਵੀ ਉਹੀ ਮਰਿਆਦਾ ਸੀਗੀ ਹਜ਼ੂਰ ਸਾਹਿਬ ਵਾਲੀ। ਤੇ ਇਕੱਲਾ ਗ੍ਰੰਥੀ ਸਿੰਘ ਹੀ ਅੰਦਰ ਜਾਂਦਾ ਸੀ, ਦੂਸਰਾ ਨਹੀਂ ਸੀ ਕੋਈ ਵੀ ਜਾਂਦਾ।
ਤੇ ਇੱਕੋ ਗ੍ਰੰਥੀ ਸਿੰਘ ਨੇ ਜਾਣਾ, ਉਹਨੇ ਹੁਕਮਨਾਮਾ ਸਾਹਿਬ ਲੈਣਾ ਤੇ ਉਹਨੇ ਸਾਰਾ ਪ੍ਰਕਾਸ਼ ਕਰਨਾ, ਸੁੱਖ ਆਸਣ ਦੀ ਸੇਵਾ ਉਹ ਗ੍ਰੰਥੀ ਸਿੰਘ ਨੇ ਕਰਨੀ ਹੈ, ਉਹਦਾ ਹੀ ਸੇਵਾ ਹੁੰਦੀ ਸੀ ਸਾਰੀ। ਤੇ ਉਹ ਬੜੇ ਪ੍ਰੇਮ ਦੇ ਨਾਲ ਸੇਵਾ ਕਰਨੀ। ਤੇ ਜਦੋਂ ਸਾਧ ਸੰਗਤ ਜੀ ਉਹ ਸੇਵਾ ਪ੍ਰਾਰੰਭ ਕਰਵਾਉਣ ਲੱਗੇ ਨਾ, ਬਾਬਾ ਝੰਡਾ ਸਿੰਘ ਜੀ ਹੋਣੀ ਦੱਸਦੇ ਤੇ ਕਹਿੰਦੇ ਵੀ ਉਹ ਉਸ ਸਥਾਨ ਤੇ ਅੰਦਰ ਜਦੋਂ ਵੜਨ ਲੱਗੇ ਕਾਰੀਗਰ ਮਿਸਤਰੀ, ਤੇ ਉਹ ਅੰਨੇ ਹੋ ਗਏ ਸੀਗੇ, ਅੱਖਾਂ ਤੋਂ ਦਿਖਣੋਂ ਬੰਦ ਹੋ ਗਿਆ ਸੀਗਾ ਵੀ ਸ਼ਹੀਦਾਂ ਸਿੰਘਾਂ ਦਾ ਇੰਨਾ ਪਹਿਰਾ ਸੀਗਾ। ਫੇਰ ਉਹ ਵਾਪਸ ਮੁੜੇ। ਜਦੋਂ ਵਾਪਸ ਮੁੜੇ ਤੇ ਉਹਨਾਂ ਨੇ ਫੇਰ ਬਾਬਾ ਝੰਡਾ ਸਿੰਘ ਜੀ ਨੂੰ ਬੇਨਤੀ ਕੀਤੀ ਵੀ ਮਹਾਂਪੁਰਖੋ, ਆਹ ਕਾਰਨ ਹੁੰਦਾ ਆ ਵੀ ਅੱਖਾਂ ਤੋਂ ਦਿਸਣੋਂ ਬੰਦ ਹੋ ਜਾਂਦਾ, ਪਤਾ ਨਹੀਂ ਕਾਰਨ ਕੀ ਹੈ। ਫੇਰ ਉਹ ਬਾਬਾ ਝੰਡਾ ਸਿੰਘ ਜੀ ਨੇ ਬੇਨਤੀ ਕੀਤੀ ਸਤਿਗੁਰੂ ਗੁਰੂ ਅੰਗਦ ਸਾਹਿਬ ਜੀ ਦੇ ਚਰਨਾਂ ਵਿੱਚ ਵੀ ਮਹਾਰਾਜ ਸਾਹਿਬ ਜੀ, ਆਪ ਜੀ ਦੇ ਅੰਗੀਠੇ ਸਾਹਿਬ ਦੀ ਸੇਵਾ ਕਰਨੀ ਹੈ, ਕਿਰਪਾ ਕਰੋ ਮਹਾਰਾਜ ਸ਼ਹੀਦਾਂ ਸਿੰਘਾਂ ਨੂੰ ਆਪ ਜੀ ਹੁਕਮ ਲਾਓ ਤੇ ਮਹਾਰਾਜ ਉਹ ਸਾਡੀ ਬੇਨਤੀ ਪ੍ਰਵਾਨ ਕਰਕੇ ਤੇ ਆਪ ਜੀ ਦੀ ਸੇਵਾ ਅੰਗੀਠੇ ਸਾਹਿਬ ਦੀ ਕਰ ਲੈਣ ਦੇਣ। ਫੇਰ ਆਪ ਜੀ ਪਹਿਰਾ ਏਦਾਂ ਹੀ ਲਾ ਲੈਣ। ਤੇ ਜਦੋਂ ਮਹਾਂਪੁਰਖਾਂ ਨੇ ਬੇਨਤੀ ਕੀਤੀ ਤੇ ਫੇਰ ਸਾਧ ਸੰਗਤ ਜੀ ਉਹ ਸੇਵਾ ਅੰਗੀਠੇ ਸਾਹਿਬ ਦੀ ਜਦੋਂ ਪ੍ਰਾਰੰਭ ਹੋਈ ਨਾ, ਕਹੀਆਂ ਨਾਲ ਖੋਦਣ ਲੱਗੇ ਉਸ ਸਥਾਨ ਨੂੰ ਅੰਗੀਠੇ ਸਾਹਿਬ ਜਿੱਥੇ ਅੰਦਰ ਆਪਾਂ ਹੁਣ ਜਾਣਾ ਉੱਥੇ, ਉੱਥੋਂ ਹੋ ਕੇ ਆਇਆ ਆਪ ਜੀ। ਉੱਥੇ ਅੰਦਰ ਜਿਹੜੀ ਸੋਨੇ ਦੀ ਪਾਲਕੀ ਹੈ ਨਾ ਸਾਧ ਸੰਗਤ ਜੀ, ਉਹਦੇ ਥੱਲੇ ਜਦੋਂ ਆਂਦੇ ਵੀ ਖੋਦਣ ਲੱਗੇ ਸਥਾਨ ਨੂੰ, ਥਾਂ ਨੂੰ, ਤੇ ਉਹਦੇ ਥੱਲੇ ਹੀ ਸਾਧ ਸੰਗਤ ਜੀ ਇੱਕ ਗਾਗਰ ਮਿਲੀ ਆ। ਉਹਦੇ ਵਿੱਚ ਸ੍ਰੀ ਗੁਰੂ ਅੰਗਦ ਸਾਹਿਬ ਜੀ ਦੇ ਕਹਿੰਦੇ ਫੁੱਲ ਵੀ ਆ ਤੇ ਉੱਤੇ ਪੰਜ ਪੈਸੇ ਤੇ ਨਾਲੀਅਰ ਪਿਆ ਹੋਇਆ ਉੱਥੇ ਪ੍ਰਾਪਤ ਹੋਇਆ। ਤੇ ਬਾਬਾ ਝੰਡਾ ਸਿੰਘ ਸਾਹਿਬ ਜੀ ਨੇ ਹੁਕਮ ਲਾਇਆ, ਕਹਿਣ ਲੱਗੇ ਵੀ ਇਹ ਜਿਵੇਂ ਦਾ ਬਣਿਆ ਨਾ ਐਵੇਂ ਦਾ ਹੀ ਰਹਿਣ ਦਿਓ, ਇੱਥੇ ਏਦਾਂ ਹੀ ਹੁਣ ਢੱਕ ਦਿਓ, ਇਹਨੂੰ ਆਪਾਂ ਖੋਲ੍ਹਣਾ ਨਹੀਂਗਾ, ਨਾ ਇਹਨੂੰ ਫਰੋਲਣਾ ਤੇ ਨਾ ਇਹਨੂੰ ਬਾਹਰ ਹੀ ਕੱਢਣਾ, ਇੱਥੇ ਹੀ ਰਹਿਣ ਦਿਓ। ਤੇ ਐਵੇਂ ਇਹ ਮਰਿਆਦਾ ਕਰਨੀ ਆ ਵੀ ਜਿਵੇਂ ਜਿੱਥੇ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿੰਨੀ ਥਾਂ ਤੇ ਪ੍ਰਕਾਸ਼ ਹੋ ਜੇ ਓਨਾ ਹੀ ਥੜਾ ਬਣਾਉਣਾ ਆ। ਇੱਥੇ ਬਹਿ ਕੇ ਵੀ ਕੋਈ ਹੁਕਮਨਾਮਾ ਸਾਹਿਬ ਨਾ ਲਵੇ, ਬਹਿ ਕੇ ਵੀ ਕੋਈ ਪ੍ਰਕਾਸ਼ ਨਾ ਕਰੇ, ਬਹਿ ਕੇ ਵੀ ਕੋਈ ਸੁੱਖ ਆਸਨ ਨਾ ਕਰੇ। ਤੇ ਅੱਜ ਵੀ ਉੱਥੇ ਮਰਿਆਦਾ ਗਿਆਨੀ ਜੀ ਹੋਣਾਂ ਤੁਹਾਨੂੰ ਦੱਸਿਆ ਹੋਣਾ ਵੀ ਉੱਥੇ ਮਰਿਆਦਾ ਅੱਜ ਵੀ ਉਵੇਂ ਹੀ ਆ, ਨਿਰੰਤਰ ਜਾਰੀ ਆ। ਜਿਹੜੀ ਬਾਬਾ ਝੰਡਾ ਸਿੰਘ ਸਾਹਿਬ ਜੀ ਨੇ ਮਰਿਆਦਾ ਬੰਨੀ ਉਹ ਅੱਜ ਵੀ ਸਾਧ ਸੰਗਤ ਜੀ ਖਲੋ ਕੇ ਹੀ ਪ੍ਰਕਾਸ਼ ਹੁੰਦਾ ਆ, ਖਲੋ ਕੇ ਹੁਕਮਨਾਮਾ ਸਾਹਿਬ ਹੁੰਦਾ ਆ ਤੇ ਖਲੋ ਕੇ ਜਿਹੜਾ ਸੁੱਖ ਆਸਨ ਸਾਹਿਬ ਹੁੰਦਾ ਆ। ਉੱਥੇ ਸਤਿਗੁਰੂ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਦਾ ਅੰਤਮ ਸੰਸਕਾਰ ਜਿਹੜਾ ਹੋਇਆ ਤੇ ਇਸ ਸਥਾਨ ਤੇ ਨੌ ਪਾਤਸ਼ਾਹੀਆਂ ਨੇ ਚਰਨ ਪਾਏ ਆ। ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਬਾਰੇ ਮਹਾਂਪੁਰਖਾਂ ਦੇ ਪਾਸੋਂ ਸੁਣਿਆ, ਕਹਿੰਦੇ ਵੀ ਮਾਤਾ ਪਿਤਾ ਦੇ ਕੁੱਛੜ ਸੀਗੇ, ਉਦੋਂ ਗੁਰੂ ਦੀ ਪਦਵੀ ਨਹੀਂ ਸੀ ਪ੍ਰਾਪਤ ਹੋਈ ਉਹਨਾਂ ਨੂੰ। ਉਦੋਂ ਦਰਸ਼ਨ ਕਰਨ ਵਾਸਤੇ ਨਾਲੇ ਅੰਗੀਠੇ ਸਾਹਿਬ ਦੇ ਤੇ ਨਾਲੇ ਗੁਰੂ ਅੰਗਦ ਸਾਹਿਬ ਜੀ ਦੇ ਪਰਿਵਾਰ ਨੂੰ ਮਿਲਣ ਵਾਸਤੇ ਇੱਥੇ ਆਏ ਸਨ, ਮਾਤਾ ਪਿਤਾ ਲੈ ਕਰਕੇ ਆਏ ਸਨ, ਇੱਥੇ ਆਣ ਕੇ ਦਰਸ਼ਨ ਕੀਤੇ ਸਨ। ਉਵੇਂ ਅੱਠ ਪਾਤਸ਼ਾਹੀਆਂ ਦਾ ਜ਼ਿਆਦਾ ਜ਼ਿਕਰ ਆਉਂਦਾ ਹੈ ਵੀ ਅੱਠ ਗੁਰੂ ਸਾਹਿਬਾਨ ਜੀ ਨੇ ਚਰਨ ਪਾਏ ਆ, ਪਰ ਨੌਵੇਂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਅੱਠਵੇਂ ਪਾਤਸ਼ਾਹ ਉਹ ਵੀ ਇਸ ਸਥਾਨ ਤੇ ਆਏ ਆ, ਪਰ ਗੁਰੂ ਦੀ ਪਦਵੀ ਨਹੀਂ ਸੀ ਉਹਨਾਂ ਦੇ ਕੋਲ। ਉਵੇਂ ਦਰਸ਼ਨ ਕਰਨ ਵਾਸਤੇ ਮਹਾਰਾਜ ਸਾਹਿਬ ਜੀ ਦੇ ਚਰਨਾਂ ਪਾਸ ਹਾਜ਼ਰ ਹੋਏ ਆ। ਇਹ ਸਾਧ ਸੰਗਤ ਜੀ ਇੱਥੋਂ ਦਾ ਇਤਿਹਾਸ ਆ। ਇੱਥੋਂ ਦੀ ਜਿਹੜਾ ਸੇਵਾ ਆ ਉਹ ਸ਼੍ਰੋਮਣੀ ਪੰਥ ਅਕਾਲੀ ਸ਼੍ਰੀ ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ ਜੀ ਦੇ ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਜੋਗਾ ਸਿੰਘ ਸਾਹਿਬ ਜੀ ਉਹਨਾਂ ਦੀ ਰਹਿਨਮਾਈ ਹੇਠ ਚੱਲ ਰਹੀ ਆ। ਤੇ ਇਸੇ ਸਥਾਨ ਤੇ ਮਹਾਰਾਜ ਸਾਹਿਬ ਨੇ ਅਖਾੜੇ ਕਾਇਮ ਕੀਤੇ ਆ, ਉਹ ਅਖਾੜੇ ਦੇ ਵੀ ਆਪ ਜੀ ਸਾਰੀਆਂ ਸੰਗਤਾਂ ਦਰਸ਼ਨ ਕਰਕੇ ਜਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਪਿਆਰੇ ਵਿਦਿਆਰਥੀ, ਇਹ ਸਨ ਇਸ ਸਥਾਨ ਦੇ ਹਜੂਰੀ ਕਥਾਵਾਚਕ ਭਾਈ ਹਰਕੋਮਲ ਸਿੰਘ। ਆਪਾਂ ਨਿਸ਼ਾਨੀ ਸਿੱਖੀ ਤੋਂ ਇਕੱਠੇ ਵਿਦਿਆ ਪ੍ਰਾਪਤ ਕੀਤੀ, ਬੀ ਐਮ ਏ ਤੋਂ ਇਕੱਠੇ ਕੀਤੀ ਸੀ ਤੇ ਅੱਜ ਇਸ ਪਾਵਨ ਪਵਿੱਤਰ ਸਥਾਨ ਦੀ ਸੇਵਾ ਨਿਭਾ ਰਹੇ ਨੇ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਵਾਹਿਗੁਰੂ ਜੀ ਕਾ ਖਾਲਸਾ।